ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸਾਹਮਣੇ। ਸੀਐਮ ਭਗਵੰਤ ਮਾਨ ਨੂੰ ਜਿਹੜਾ ਕਿ ਤਲਬ ਕੀਤਾ ਜਾਂਦਾਗਾ, ਜਿਹੜਾ ਕਿ ਅਕਾਲ ਤਖਤ ਦੇ ਜਥੇਦਾਰ ਆ ਗੜਗੱਜ ਸਾਹਿਬ। ਤਾਂ ਹੁਣ ਸੀਐਮ ਭਗਵੰਤ ਮਾਨ ਨੂੰ ਪੰਦਰਾਂ ਤਰੀਕ ਦਿੱਤੀ ਸੀ, ਜਿਹਦੇ ਕਿ ਬਈ ਉਹ ਅਕਾਲ ਤਖਤ ਤੇ ਜਾ ਕੇ ਜੋ ਇਹਨਾਂ ਨੇ ਸਵਾਲ ਪੁੱਛੇ ਤੇ ਉਹਨਾਂ ਦੇ ਜਵਾਬ ਵੀ ਦੇਣੇ ਸੀ। ਤੇ ਪਰ ਲੇਕਿਨ ਹੁਣ ਸਮਾਂ ਕਿਉਂ ਬਦਲ ਦਿੱਤਾ ਗਿਆ? ਸੀਐਮ ਭਗਵੰਤ ਮਾਨ ਵੱਲੋਂ ਕਿਹਾ ਜਾਂਦਾ ਵੀ ਦਸ ਵਜੇ, ਸਵੇਰ ਦਸ ਵਜੇ ਅਕਾਲ ਤਖਤ ਦੇ ਸਾਹਿਬ ਤੇ ਪੇਸ਼ ਹੋਣਗੇ ਤੇ ਜੋ ਸਵਾਲ ਇਹਨਾਂ ਵੱਲੋਂ ਪੁੱਛੇ ਜਾਣਗੇ ਤਾਂ ਉਹ ਦੱਸੇ ਜਾਣਗੇ। ਪਰ ਹੁਣ ਸੀਐਮ ਭਗਵੰਤ ਮਾਨ ਇੱਕ ਮੁੱਖ ਮੰਤਰੀ ਆ, ਨਾ ਕਿ ਬਈ ਕਿਸੇ ਦਾ ਨੌਕਰ। ਇਹ ਤਾਂ ਨਾ ਤੁਸੀਂ ਉਹਨੂੰ ਕਹੋ ਵੀ ਤੁਸੀਂ ਇਸ ਵਜੇ ਆਓ। ਹੁਣ ਇਹਨਾਂ ਨੇ ਚਾਰ ਵਜੇ ਦਾ ਸਮਾਂ ਰੱਖਤਾ, ਉਹਨਾਂ ਨੇ ਸਵੇਰ ਦਸ ਵਜੇ ਦਾ ਕਿਹਾ। ਤਾਂ ਵੱਡੀ ਗੱਲ ਚਲੋ ਇਹ ਸਮੇਂ ਦੀ, ਸੀਐਮ ਭਗਵੰਤ ਮਾਨ ਨੇ ਆਪਣੇ ਬਿਆਨ ਬਦਲਤੇ। ਤਾਂ ਹੁਣ ਪਹਿਲਾਂ ਮੈਂ ਵੀਡੀਓ ਸੁਣਾਦਾ, ਤਾਂ ਫੇਰ ਕਰਦੇ ਆਪਾਂ ਅੱਗੇ ਗੱਲਬਾਤ। ਪਹਿਲਾਂ ਦੋ ਕੁ ਮਿੰਟ ਦੀ ਵੀਡੀਓ ਸੁਣਾ ਦਈਏ ਜਿਹੜੀ ਹੁਣ ਦੀ ਅਪਡੇਟ ਆ, ਤਾਂ ਫੇਰ ਕਰਦੇ ਆ ਅੱਗੇ ਗੱਲ।
ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਪੇਸ਼ੀ ਦਾ ਸਮਾਂ ਬਦਲਣ ਤੇ ਸੀਐਮ ਭਗਵੰਤ ਮਾਨ ਨੇ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੇਰਾ ਪਹਿਲਾਂ ਤੋਂ ਸਕੇਡਿਊਲ ਨਹੀਂ ਹੈ, ਮੇਰਾ ਪੰਦਰਾਂ ਜਨਵਰੀ ਨੂੰ ਕੋਈ ਵੀ ਹੋਰ ਰੁਝੇਵਾ ਨਹੀਂ ਹੈ। ਮੈਂ ਰਾਸ਼ਟਰਪਤੀ ਦਫ਼ਤਰ ਨੂੰ ਵੀ ਸੂਚਨਾ ਦੇ ਦਿੱਤੀ ਹੈ ਕਿ ਪੰਦਰਾਂ ਜਨਵਰੀ ਦਾ ਦਿਨ ਆਪ ਜੀ ਦੇ ਆਦੇਸ਼ ਮੁਤਾਬਿਕ ਪੂਰੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਸਮਾਂ ਬਦਲਣ ਸੰਬੰਧੀ ਕੋਈ ਵੀ ਅਧਿਕਾਰਤ ਪੱਤਰ ਜਾਂ ਬਿਆਨ ਮੇਰੇ ਜਾਂ ਦਫ਼ਤਰ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਯਾਨੀ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਜੋ ਪਹਿਲੇ ਵਾਲਾ ਸਮਾਂ ਸੀ ਸਵੇਰੇ ਦਸ ਵਜੇ, ਉਹੀ ਸਮੇਂ ਤੇ ਨੰਗੇ ਪੈਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪੇਸ਼ ਹੋਣਗੇ ਆਪਣਾ ਸਪਸ਼ਟੀਕਰਨ ਦੇਣ ਦੇ ਲਈ, ਕਿਉਂਕਿ ਪਹਿਲਾਂ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਕੁਝ ਰੁਝੇਵਿਆਂ ਦੇ ਚੱਲ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਜੋ ਹੈ ਆਪਣਾ ਸਮਾਂ 'ਚ ਤਬਦੀਲੀ ਕੀਤੀ ਗਈ ਹੈ, ਸ਼ਾਮ ਨੂੰ ਸਾਢੇ ਚਾਰ ਵਜੇ ਆਪਣਾ ਸਪਸ਼ਟੀਕਰਨ ਦੇਣਗੇ। ਪਰ ਹੁਣ ਇਸ ਤੇ ਪੂਰਾ ਬਿਆਨ ਸੀਐਮ ਭਗਵੰਤ ਮਾਨ ਦੇ ਵੱਲੋਂ ਦੇ ਦਿੱਤਾ ਗਿਆ ਹੈ ਕਿ ਜੋ ਸਵੇਰ ਦਾ ਸਮਾਂ ਹੈ ਉਸ ਸਮੇਂ ਦੇ ਮੁਤਾਬਿਕ ਹੀ ਉਹ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਜਾਣਗੇ ਤੇ ਉੱਥੇ ਆਪਣਾ ਸਪਸ਼ਟੀਕਰਨ ਉਹਨਾਂ ਦੇ ਵੱਲੋਂ ਦਿੱਤਾ ਜਾਏਗਾ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ, ਜਿਹਦੇ ਵਿੱਚ ਬਈ ਰਾਸ਼ਟਰਪਤੀ ਨੂੰ ਵੀ ਸੂਚਨਾ ਕੀਤੀ ਜਾਂਦੀ ਹੈ ਵੀ ਜੋ ਇਸ ਸਮੇਂ ਤੇ ਦਸ ਤਰੀਕ ਸਵੇਰ ਪਹੁੰਚਣਾ ਪੰਦਰਾਂ ਤਰੀਕ ਨੂੰ। ਤਾਂ ਬਈ ਹੁਣ ਜਿਹੜਾ ਅਕਾਲ ਤਖਤ ਦੇ ਜਥੇਦਾਰ ਆ ਗੜਗੱਜ ਸਾਹਿਬ, ਸੁਖਬੀਰ ਬਾਦਲ ਦੇ ਜਿਹੜੇ ਆਪਾਂ ਕਹਿੰਦੇ ਆ, ਲੋਕਾਂ ਦਾ ਕਹਿਣਾ ਵੀ ਚਮਚੇ ਆ, ਇਹ ਲੋਕਾਂ ਦਾ ਕਹਿਣਾ, ਮੇਰਾ ਕਹਿਣਾ ਨਹੀਂ ਹੈਗਾ। ਤਾਂ ਹੁਣ ਉਹਨਾਂ ਬੰਨਿਓ ਸੀਐਮ ਭਗਵੰਤ ਮਾਨ ਨੂੰ ਪੇਸ਼ੀ ਤੇ ਬੁਲਾਇਆ ਜਾਂਦਾ ਵੀ ਵਿੱਚ ਹੁਣ ਗੱਲ ਇਹੀ ਆਉਂਦੀ ਆ ਵੀ ਮੁੱਖ ਮੰਤਰੀ ਕਿਸੇ ਦਾ ਨੌਕਰ ਤਾਂ ਹੈ ਨਹੀਂ ਬਈ। ਹੁਣ ਜਿਹੜਾ ਉਹਨੇ ਦਸ ਵਜੇ ਦਾ ਸੁਬਾਹ ਟਾਈਮ ਦਿੱਤਾ, ਫਿਰ ਇਹਨੂੰ ਕਿਹਾ ਜਾਂਦਾ ਵੀ ਇਹ ਤਾਂ ਪਤੀਤ ਆ ਜੀ, ਇਹ ਇੱਕ ਕਲੀਨ ਸੇਵ ਆ, ਇਹ ਕਿਹੜਾ ਗੁਰਸਿੱਖ ਆ ਜਾਂ ਇਹ ਆ ਜਾਂ ਉਹ ਆ। ਬਾਕੀ ਇੱਕ ਆਰੋਪ ਲਾ ਦਿੱਤਾ ਜਾਂਦਾ, ਇੱਕ ਜਨਰੇਟ ਕੀਤੀ ਜਾਂਦੀ ਹੈ ਵੀਡੀਓ ਗਲਤ ਏ ਆਈ ਨਾਲ ਬਣਾ ਕੇ ਵੀ ਸੀਐਮ ਭਗਵੰਤ ਮਾਨ ਸੰਤ ਜਰਨੈਲ ਭਿੰਡਰਾਂ ਵਾਲੇ ਦੀ ਫੋਟੋ ਤੇ ਪਿਸ਼ਾਬ ਕਰ ਰਹੇ ਜੀ, ਸ਼ਰਾਬ ਦੇ ਛਿੱਟੇ ਮਾਰ ਰਹੇ ਜੀ, ਇਹ ਵੀ ਕਿਹਾ ਜਾਂਦਾ। ਤਾਂ ਇਹ ਤਾਂ ਹੁਣ ਬਈ ਲੋਕ ਫੈਸਲਾ ਕਰਨਗੇ। ਪਹਿਲੀ ਗੱਲ ਇੱਥੇ ਮੁੱਦੇ ਤੇ ਆ ਜਾਓ, ਤਿੰਨ ਸੌ ਅਠਾਈ ਸਰੂਪ ਕਿੱਥੇ ਗਾਇਬ ਹੋਏ ਆ, ਕਿਹੜੇ ਦੇਸ਼ ਨੂੰ ਵੇਚੇ ਆ, ਇਹ ਬਈ ਇਹਨਾਂ ਨੂੰ ਇਹ ਨਹੀਂ ਪਤਾ। ਗੁਰਦੁਆਰਿਆਂ ਦੀਆਂ ਚਾਬੀਆਂ ਫੜੀ ਬੈਠੇ ਆ ਤੇ ਗੁਰੂ ਗੁਰੂ ਘਰ ਦੇ ਵਿੱਚੋਂ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਜਾਣ, ਇਹ ਵੀ ਨਹੀਂ ਪਤਾ ਲੱਗਦਾ ਵੀ ਗਏ ਕਿੱਥੇ ਆ, ਕੌਣ ਲੈ ਗਿਆ। ਇਹ ਮੁੱਦਾ ਚੱਲੀ ਜਾਂਦਾ। ਜੇ ਕੋਈ ਇਹਨਾਂ ਨੂੰ ਅੱਗੋਂ ਸਵਾਲ ਪੁੱਛਦਾ, ਜਿਹੜੀ ਐਸ ਜੀ ਪੀ ਸੀ ਆ, ਇਸ ਨੂੰ ਮਾਮਲੇ ਦੇ ਵਿੱਚ ਵੀ ਵੀ ਜੀ ਇਹ ਪੈਸਾ ਜਿਹੜਾ ਇਹ ਕੌਣ ਖਾ ਰਿਹਾ, ਇਹ ਗੱਲੇ ਦਾ ਹਿਸਾਬ ਦਿਓ, ਸੀਐਮ ਭਗਵੰਤ ਮਾਨ ਵੱਲੋਂ ਕਿਹਾ ਜਾਂਦਾ। ਫਿਰ ਇਹ ਕਹਿੰਦੇ ਆ ਹਿਸਾਬ ਪੁੱਛਣ ਵਾਲਾ ਤੂੰ ਕੌਣ ਆ ਭਾਈ, ਅਸੀਂ ਤੁਹਾਨੂੰ ਸਵਾਲ ਕਰ ਸਕਦੇ ਆ, ਤੁਸੀਂ ਸਾਨੂੰ ਨਾ ਪੁੱਛੋ। ਇਹ ਗੱਲਾਂ ਕਹੀਆਂ ਜਾਂਦੀਆਂ। ਤਾਂ ਹੁਣ ਵੀਡੀਓ ਤੁਸੀਂ ਸਾਰਿਆਂ ਨੇ ਸੁਣੀ ਲਈ ਆ। ਪੰਜਾਬ ਦੇ ਵਿੱਚ ਜਿਹੜਾ ਹੁਣ ਮਾਹੌਲ ਬਣਿਆ ਖੜਾ ਹੈਗਾ ਨਾ, ਇਸ ਮਾਹੌਲ ਨੂੰ ਲੈ ਕੇ ਬਈ ਪੰਜਾਬ 'ਚ ਪਹਿਲਾਂ ਤਾਂ ਆਪਾਂ ਇਹ ਕਹਿ ਦਈਏ ਸਾਡੇ ਜਿਹੜੇ ਸਿੱਖ ਲੋਕ ਆ, ਆਪਾਂ ਮੈਂ ਇੱਕ ਵਾਰੀ ਨਹੀਂ ਕਈ ਵਾਰੀ ਵੀਡੀਓ ਪਾ ਚੁੱਕਿਆ, ਜਦੋਂ ਕਿ ਗੁਰੂ ਆਪਾਂ ਕਹਿ ਦਈਏ ਵੀ ਗੁਰੂ ਗ੍ਰੰਥ ਦੀਆਂ ਬੇਅਦਬੀਆਂ ਹੋਈਆਂ, ਕਈ ਵਾਰ ਹੋਈਆਂ, ਵੀਡੀਓ ਬਹੁਤ ਵਾਰ ਮੈਂ ਪਾਈ ਆ। ਤੇ ਪਰ ਹੁਣ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ, ਤੇ ਇਹ ਤਿੰਨ ਸੌ ਅਠਾਈ ਸਰੂਪ ਜੇ ਪੁੱਛਦੇ ਆ ਜਾਂ ਕੋਈ ਪੁੱਛਦਾ ਵੀ ਕਿੱਥੇ ਗਾਇਬ ਹੋ ਗਏ ਜੀ, ਪਰ ਨਹੀਂ ਪਤਾ। ਗੁਰਦੁਆਰਿਆਂ ਦੇ ਵਿੱਚ ਬਈ ਰਹਿਣਾ ਜਾ ਸਕ ਰਹਿ ਸਕਦੇ ਇਹ, ਮੰਨ ਕੇ ਚਲੋ ਉਹਨਾਂ ਦੀਆਂ ਡਿਊਟੀਆਂ ਵੀ ਲੱਗੀਆਂ ਹੁੰਦੀਆਂ, ਉਹਨਾਂ ਦੀਆਂ ਚਾਬੀਆਂ ਉਹਨਾਂ ਕੋਲੇ ਹੁੰਦੀਆਂ, ਗੁਰ ਗੁਰਦੁਆਰੇ ਦੀਆਂ ਚਾਬੀਆਂ ਇਹਨਾਂ ਦੇ ਕੋਲੇ ਹੁੰਦੀਆਂ, ਤੇ ਪਰ ਲੇਕਿਨ ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੋਂ ਕੀ ਚੀਜ਼ ਗਾਇਬ ਹੋਈ ਜਾਂਦੀ ਹੈ ਕੀ ਨਹੀਂ। ਫਿਰ ਕਿੱਥੋਂ ਦੀਆਂ ਪੱਤਰਕਾਰੀਆਂ ਆ ਗਈਆਂ ਤੁਹਾਡੀਆਂ, ਕਾਹਦੇ ਤੁਸੀਂ ਭਈ ਜ਼ਿੰਮੇਵਾਰੀਆਂ ਨਿਭਾ ਰਹੇ ਹੋ? ਗੁਰਦੁਆਰੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਨੂੰ ਛੱਡ ਕੇ ਹੁਣ ਇੱਧਰ ਨੂੰ ਹੋ ਗਏ ਸੀਐਮ ਭਗਵੰਤ ਮਾਨ ਮੰਨੀ ਨੂੰ, ਕਿਉਂਕਿ ਸੁਖਬੀਰ ਬਾਦਲ ਦੇ ਨਾਲ ਹੁਣ ਇਹ ਮਿਲੇ ਹੋਏ ਹੈਗੇ, ਤੇ ਇਸ ਕਰਕੇ ਸੀਐਮ ਭਗਵੰਤ ਮਾਨ ਤੇ ਸਵਾਲ ਚੱਕੇ ਜਾਂਦੇ ਆ। ਤਾਂ ਹੁਣ ਸੀਐਮ ਭਗਵੰਤ ਮਾਨ ਦਾ ਦਸ ਵਜੇ ਦਾ ਟਾਈਮ ਆ, ਇਹਨਾਂ ਦਾ ਚਾਰ ਵਜੇ ਦਾ। ਹੁਣ ਸੀਐਮ ਭਗਵੰਤ ਮਾਨ ਕਹਿੰਦਾ ਵੀ ਸਮਾਂ ਨਹੀਂ ਮੈਂ ਬਦਲਦਾ, ਮੈਂ ਰਾਸ਼ਟਰਪਤੀ ਨੂੰ ਸੂਚਨਾ ਕਰਤੀ, ਉਹ ਇਸੇ ਸਮੇਂ ਤੇ ਉਹਨਾਂ ਨੇ ਪਹੁੰਚਣਾ, ਤਾਂ ਮੈਂ ਬਦਲ ਨਹੀਂ ਸਕਦਾ ਸਮਾਂ। ਤਾਂ ਇਹ ਕਹਿੰਦੇ ਚਾਰ ਵਜੇ ਪਹੁੰਚ। ਬਈ ਗੱਲ ਤਾਂ ਸਿਰਫ ਇਹ ਹੁੰਦੀ ਹੈ ਨਾ, ਬੰਦਾ ਆ ਤਾਂ ਰਿਹਾ, ਵੱਡੀ ਗੱਲ ਤਾਂ ਇਹ ਹੈ ਵੀ ਅੱਗੋਂ ਤਾਂ ਨਹੀਂ ਮੁੱਕਰ ਰਿਹਾ। ਜਦੋਂ ਤੁਸੀਂ ਬੁਲਾਇਆ ਉਹਨੂੰ ਤਾਂ ਉਹ ਪਹੁੰਚ ਰਿਹਾ ਗਾ, ਤਾਂ ਖੜੋ ਫਿਰ ਅਗਲੇ ਅੱਗੇ ਜਾ ਕੇ ਕਰੋ ਗੱਲਬਾਤ ਸਾਹਮਣੇ ਹੋ ਕੇ ਅਗਲੇ ਦੇ। ਹੁਣ ਤੁਸੀਂ ਨਾ ਨਾ ਚਾਰ ਵਜੇ ਦਾ ਸਮਾਂ ਰੱਖ ਕੇ ਉਹ ਅਗਲਿਆਂ ਨੂੰ ਜਲੀਲ ਕਰੋ ਵੀ ਭਾਈ ਅਸੀਂ ਤਾਂ ਆਪਦੀ ਮਰਜ਼ੀ ਨਾਲ ਬੁਲਾਵਾਂਗੇ। ਹੋ ਸਕਦਾ ਚਾਰ ਵਜੇ ਦਾ ਸਮਾਂ ਵੀ ਰੱਖ ਲਿਆ, ਬਾਅਦ 'ਚ ਚੇਂਜ ਕਰ ਦੇਣ, ਨਹੀਂ ਜੀ ਅਸੀਂ ਤਾਂ ਪੰਜ ਵਜੇ ਬੁਲਾਵਾਂਗੇ ਜਾਂ ਸੱਤ ਦਸ ਵਜੇ ਬੁਲਾਵਾਂਗੇ। ਇਹ ਬਈ ਭਗਵੰਤ ਮਾਨ ਇੱਕ ਮੁੱਖ ਮੰਤਰੀ ਆ, ਕਿਸੇ ਦਾ ਨੌਕਰ ਤਾਂ ਨਹੀਂ ਹੈਗਾ ਨਾ। ਤਾਂ ਜਿਹੜੀ ਹੁਣ ਤੱਕ ਦੀ ਵੀਡੀਓ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੁਹਾਡਾ ਇਸ ਮਾਮਲਿਆਂ ਬਾਰੇ ਕੀ ਕਹਿਣਾ ਬਈ, ਆਪਣੇ ਕਮੈਂਟ ਜ਼ਰੂਰ ਰੱਖੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।